ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਫੇਰ ਤੁਹਾਡੇ ਵਾਸਤੇ ਇੱਕ ਵਧੀਆ ਡੀਲ ਲੈ ਕੇ ਆਏ ਆ। ਕੁਝ ਦਿਨ ਪਹਿਲਾਂ ਨਾ ਆਪਾਂ ਵੀਰ ਦੀ ਇੱਕ ਕੋਠੀ ਦੀ ਵੀਡੀਓ ਪਾਈ ਸੀ। ਪਿੰਡ ਦੇ ਵਿੱਚ ਮਕਾਨ ਸੀ ਤੇ ਬਾਈ ਨੇ ਵੇਚਣਾ ਉਹ ਤੇ ਇੱਥੋਂ ਪੰਜਾਬ ਚੋਂ ਸ਼ਿਫਟ ਹੋਣਾ ਰਾਜਸਥਾਨ 'ਚ। ਸੋ ਬਾਈ ਦੀਆਂ ਦੋ ਕੋਠੀਆਂ ਤੇ ਇੱਕ ਬਾਈ ਦਾ ਵੀਰ ਆ ਫੌਜੀ, ਤੇ ਦੂਜੀ ਕੋਠੀ ਬਾਈ ਦੀ ਵਿਕਾਊ ਆ, ਆਪਾਂ ਹੁਣ ਇਹਦੀ ਵੀਡੀਓ ਪਾਉਂਦੇ ਆ। ਜਿਹੜੀ ਉਹ ਵੀਡੀਓ ਪਾਈ ਸੀ ਆਪਾਂ ਕੋਠੀ ਦੀ, ਉਹ 1.5 ਸਾਲ ਪਹਿਲਾਂ ਬਣੀ ਹੈ ਤੇ ਉਹ ਰਜਿਸਟਰੀ ਵਾਲੀ ਜਗ੍ਹਾ ਨਹੀਂ ਹੈ, ਪਰ ਮਕਾਨ ਬਹੁਤ ਸੋਹਣਾ ਬਣਿਆ, ਜਿਵੇਂ ਪਿੰਡਾਂ ਦੇ ਵਿੱਚ ਆਮ ਮਕਾਨ ਕਬਜ਼ੇ ਵਾਲੇ ਹੁੰਦੇ ਆ ਉਵੇਂ ਹੈ, ਲੈਣ ਵਾਲੀ ਜਗ੍ਹਾ ਉਹ ਵੀ। ਤੇ ਜਿਹੜੀ ਇਹ ਦਿਖਾ ਰਹੇ ਆ ਆਪਾਂ, ਇਹ ਰਜਿਸਟਰੀ ਵਾਲੀ ਜਗ੍ਹਾ ਪ੍ਰੋਪਰ ਸਾਰੀ 26 ਮਰਲੇ ਇਹ ਜਗ੍ਹਾ ਹੋਊ। 26 ਮਰਲੇ ਦੇ ਵਿੱਚ ਕੋਠੀ ਬਣੀ ਆ, ਕੁਝ ਜਗ੍ਹਾ ਖਾਲੀ ਵੀ ਹੈਗੀ ਆ। ਸੋਹਣੀ ਕੋਠੀ ਬਣੀ ਆ, ਰੰਗ ਕਰਿਆ ਹੋਇਆ, ਕਾਫੀ ਟਾਈਮ ਤੋਂ ਪਰਿਵਾਰ ਰਹਿ ਰਿਹਾ, ਖੁੱਲਾ ਡੁੱਲਾ ਮਾਹੌਲ ਆ, ਲੌਕ ਟਾਈਲ ਲੱਗੀ। ਸਾਰਾ ਤੁਹਾਨੂੰ ਦਿਖਾਉਣਾ ਵੀ ਦਿਖਾਉਣਾ। ਸਭ ਤੋਂ ਪਹਿਲਾਂ ਮੈਂ ਦਿਖਾ ਦਾਂ ਕੋਠੀ ਦੀ ਲੋਕੇਸ਼ਨ। ਸੋ ਆਪਾਂ ਖੜੇ ਹੈਗੇ ਆ ਜੀ ਪਿੰਡ ਬੰਬੀਹਾ, ਉਹੀ ਬੰਬੀਹਾ ਜਿਹੜੇ ਦੀ ਪਿਛਲੀ ਵੀਡੀਓ ਪਾਈ ਸੀ, ਜ਼ਿਲ੍ਹਾ ਬਠਿੰਡਾ ਹੈ। ਤੇ ਵੀਰ ਨੇ ਇਹ ਵੀ ਕੋਠੀ ਸੇਲ ਕਰਕੇ ਇਸ ਪਰਿਵਾਰ ਨੇ ਵੀ ਨਾਲ ਹੀ ਜਾਣਾ, ਦੋਨੇ ਇਕੱਠੇ ਭਾਈ ਆ ਇਹ। ਤੇ ਵੀਰ ਫੌਜੀ ਤਾਂ ਹੈ ਨਹੀਂ ਸੀਗਾ ਤੇ ਇਸੇ ਕਰਕੇ ਉਸੇ ਵੀਰ ਨੂੰ ਆਪਾਂ ਨਾਲ ਲੈ ਕੇ ਆਏ ਆ। ਸੋ ਜੇ ਕੋਈ ਵੀਰ ਖਰੀਦਦਾਰ ਹੈਗਾ, ਚਾਹਵਾਨ ਹੈਗਾ, ਤਾਂ ਵੀਡੀਓ ਐਂਡ ਤੱਕ ਦੇਖਿਓ। ਮੈਂ ਲੋਕੇਸ਼ਨ ਦਿਖਾ ਦਾਂ। ਇਹ ਕੋਠੀ ਹੈਗੀ ਹੈ ਜੀ ਪਿੰਡ ਤੋਂ ਬਾਹਰ-ਬਾਹਰ। ਇਹ ਸੜਕ ਤੁਸੀਂ ਦੇਖੀ ਜਾਂਦੇ ਹੋ, ਇਹ ਜੰਗੀ ਰਾਣੇ ਤੋਂ ਆਉਂਦੀ ਹੈ। ਜੰਗੀ ਰਾਣੇ ਤੋਂ ਰੋਡ ਇਹ ਬੰਬੀਹੇ ਦੇ ਵਿੱਚ ਵੜ ਜਾਂਦੀ ਹੈ। ਤੁਸੀਂ ਇੱਧਰ ਅੱਗੇ ਜਾਓਗੇ, ਕਾਲਚਨ ਲੰਘ ਜਾਓਗੇ, ਸਾਹਮਣੇ ਜਿੱਥੇ ਕਾਰਾਂ ਖੜੀਆਂ, ਇਹ ਜਾਂਦੀ ਆ ਬਾਜਕੋ ਕੇ ਘੁੱਦੇ ਨੂੰ। ਮੰਨ ਲਾ ਕਿ ਵੱਡੀ ਮੇਨ ਰੋਡ ਤੋਂ 10 ਕਿਲੋਮੀਟਰ ਪਿੱਛੇ ਪਿੰਡ ਪੈ ਜਾਂਦਾ ਇਹ। ਸੋ ਇਹ ਕੋਠੀ ਦੀ ਇੱਕ ਲੋਕੇਸ਼ਨ, ਗੇਟ ਤੋਂ ਲੌਕ ਟੇਲ ਸ਼ੁਰੂ ਹੋ ਜਾਊਗੀ। ਖੁੱਲਾ ਡੁੱਲਾ ਮਾਹੌਲ ਹੈ। ਚਲੋ ਆਪਾਂ ਅੰਦਰ ਜਾ ਕੇ ਤੁਹਾਨੂੰ ਸਾਰੀ ਲੋਕੇਸ਼ਨ ਦਿਖਾਉਂਦੇ ਹਾਂ ਕੋਠੀ ਦੀ। ਟੋਟਲ ਬਾਈ ਜੀ ਦੇ ਦੱਸਣ ਮੁਤਾਬਕ ਇਹ 26 ਮਰਲੇ ਆ। ਸਾਰੇ ਵਿਹੜੇ 'ਚ ਤੁਹਾਨੂੰ ਲੌਕ ਟਾਈਲ ਮਿਲੂਗੀ। ਇਹ ਪਸ਼ੂਆਂ ਵਾਲਾ ਵਾੜਾ ਹੋ ਗਿਆ, ਕਿਸਾਨ ਵੀਰ ਕੋਈ ਲੈਣ ਦਾ ਚਾਹਵਾਨ ਹੈਗਾ। ਤੇ ਜਿਹੜੀ ਇਹ ਕੋਠੀ ਹੈ, ਕਲਰ ਕੀਤੀ ਹੋਈ ਹੈ। ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਹੋਊ ਇਹਨੂੰ?
ਕਰੀ ਤਾਂ ਉਹ 2-3 ਸਾਲ ਹੋ ਗਏ।
ਮੈਨੂੰ ਬਣੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਇਹਨੂੰ?
ਬਣੀ 2005 ਚ ਬਣੀ।
2005, ਮੰਨ ਲਾ ਕੀ ਸਮਝ ਲਓ ਹੋ ਗਏ 15 ਕੁ ਸਾਲ ਇਹਨੂੰ ਬਣੀ ਨੂੰ, ਹਨਾ? 15 ਕੁ ਸਾਲ ਦੇ ਕਰੀਬ ਹੋ ਗਏ ਇਹਨੂੰ ਕੋਠੀ ਬਣੀ ਨੂੰ। ਤੇ ਇਹ ਸ਼ੈੱਡ ਬਣਿਆ ਹੋਇਆ ਜਿਵੇਂ ਗੱਡੀਆਂ ਖਿਲਾਰਨ ਨੂੰ, ਕਿਉਂਕਿ ਪਹਿਲਾਂ ਜਿਹੜੇ ਵੀਰ ਕੋਲ ਇਹ ਕੋਠੀ ਹੁੰਦੀ ਸੀ ਨਾ, ਉਹ ਕਬਾਈਨਾਂ ਕਮੂਨਾਂ ਦਾ, ਮਸ਼ੀਨਾਂ ਦਾ ਕੰਮ ਕਰਦੇ ਸੀ, ਉਸ ਹਿਸਾਬ ਨਾਲ ਬਣਿਆ ਹੋਇਆ ਸ਼ੈੱਡ ਮਿਸਤਰੀ ਭਰਾ ਕੋਲੇ ਸੀ। ਉਸ ਤੋਂ ਬਾਅਦ ਇਸ ਵੀਰ ਨੇ ਦੁਬਾਰਾ ਇਹ ਖਰੀਦ ਲਈ ਤੇ ਇਹ ਵੱਡਾ ਪਰਿਵਾਰ ਸੀ, ਦੋ ਜਗ੍ਹਾ ਤੇ ਵੰਡਿਆ ਗਿਆ। ਜਿਹੜੀ ਕੋਠੀ ਅੰਦਰਲੀ ਦਿਖਾਈ ਸੀ, ਉਹ ਵੀ ਇਹਨਾਂ ਦੀ ਹੈ। ਨਾਮ ਬਾਈ ਦਾ ਕੁਲਦੀਪ ਸਿੰਘ ਆ, ਤੁਸੀਂ ਸਿਆਣ ਲਓ, ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਹੋਣਾ ਬਾਈ ਨੂੰ। ਤੁਹਾਨੂੰ ਪ੍ਰੋਪਰ ਕਾਗਜ਼ ਪੱਤਰ ਇਹ ਸਾਰੇ ਮਿਲਣਗੇ। ਇਹ ਐਂਟਰੈਂਸ ਆ ਗਿਆ, ਐਂਟਰੈਂਸ ਤੋਂ ਪੱਥਰ ਲੱਗਿਆ ਹੋਇਆ। ਮੈਂ ਉੱਪਰੋਂ ਵੀ ਦਿਖਾ ਦਾਂ ਤੁਹਾਨੂੰ, ਕਲਰ ਵਗੈਰਾ ਸੋਹਣਾ ਕੀਤਾ ਹੈ ਕੋਠੀ ਦਾ। ਤੇ ਇੱਧਰ ਉਹੀ ਆਪਣਾ ਕਿਚਨ ਵਾਲਾ ਸੌਦਾ ਆ ਗਿਆ ਹਨਾ, ਬਾਹਰ ਵਿਹੜੇ 'ਚ ਓਪਨ ਦੇ ਵਿੱਚ ਰਸੋਈ ਵਗੈਰਾ ਜੋ ਵੀ ਹੁੰਦੀ ਹੈ, ਵੈਸੇ ਅੰਦਰ ਬਣੀ ਹੋਈ ਹੈ ਰਸੋਈ। ਆ ਜਾ ਵੀਰੇ, ਆ ਜਾ, ਆ ਜਾ, ਅੱਗੇ ਲੱਗੋ ਵੀਰੇ। ਸੋ ਅੰਦਰੋਂ ਇਹ ਹੈਗਾ ਖੁੱਲਾ ਲੌਬੀ ਏਰੀਆ, ਸਾਹਮਣੇ ਡਰਾਇੰਗ ਰੂਮ ਬਣਿਆ ਹੋਇਆ। ਡਰਾਇੰਗ ਰੂਮ ਜਿਵੇਂ ਗੈਸਟਾਂ ਵਾਸਤੇ ਆਨੇ, ਇਹ ਵੀ ਪੂਰਾ ਕਲਰ ਕੀਤਾ ਹੋਇਆ। ਅੰਦਰੋਂ ਕੋਠੀ ਪ੍ਰੋਪਰ, ਉੱਪਰੋਂ ਨੀਚੋਂ ਕੋਠੀ ਕਲਰ ਕੀਤੀ ਹੋਈ ਹੈ। ਇੱਧਰ ਆ ਗਿਆ ਕਿਚਨ। ਕਿਚਨ ਵੀ ਬਹੁਤ ਖੁੱਲਾ ਡੁੱਲਾ ਹੈ ਤੇ ਸੇਮ ਉਹੀ ਚੀਜ਼ ਆ ਗਈ, ਜਿਵੇਂ ਇਹ ਬੈੱਡਰੂਮ ਆ ਗਿਆ, ਨਾਲ ਅਟੈਚ ਬਾਥਰੂਮ ਆ ਗਿਆ, ਫਿਰ ਬੈੱਡਰੂਮ ਆ ਗਿਆ। ਤੇ ਇਸ ਬੈੱਡਰੂਮ ਦੇ ਨਾਲ ਇੱਕ ਖਾਸੀਅਤ ਗੱਲ ਮੈਨੂੰ ਇਹ ਲੱਗੀ, ਵਾਲਪੇਪਰ ਲੱਗਿਆ ਹੋਇਆ ਤੇ ਪੇਟੀਆਂ ਪੁੱਟੀਆਂ ਦਾ ਸਮਾਨ ਜਿਹੜਾ ਸਾਂਭਣ ਵਾਸਤੇ ਖੁੱਲਾ ਜਿਹਾ ਕਮਰਾ ਨਾਲ ਹੋਰ ਜੁਆਇੰਟ ਕੀਤਾ ਹੋਇਆ ਹੈ।
ਇਸ ਕਮਰੇ ਦੇ ਨਾਲ। ਸੋ ਇੰਨਾ ਇਹ ਖੁੱਲਾ ਡਰਾਇੰਗ ਰੂਮ ਹੈ। ਇਹ ਹੈਗੀ ਕੋਠੀ ਦੇ ਅੰਦਰ ਦੀ ਲੋਕੇਸ਼ਨ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ, ਕੋਠੀ ਹੈਗੀ ਆ ਡਬਲ ਪੋਰਚ। ਇਹ ਹੈਗਾ ਨੀਚੇ ਵਾਲਾ ਹਿੱਸਾ, ਅੰਦਰੋਂ ਹੀ ਪੌੜੀਆਂ ਚੜ੍ਹਨਗੀਆਂ। ਫਿਰ ਮੈਂ ਕੈਮਰਾ ਘੁਮਾ ਦਿੰਦਾ, ਉੱਪਰੋਂ ਵੀ ਸੋਹਣਾ ਕਲਰ ਕੀਤਾ ਹੋਇਆ। ਕੋਠੀ ਨੂੰ ਵੈਸੇ ਬਣੀ ਨੂੰ ਤਾਂ ਹੋ ਗਏ 15 ਸਾਲ, ਪਰ ਠੀਕ ਹੈ, ਹਾਲਾਤ ਸੋਹਣੇ ਹੈਗੇ, ਪਰਿਵਾਰ ਚੰਗਾ ਸਾਂਭਣ ਵਾਲਾ, ਫੌਜੀ ਪਰਿਵਾਰ, ਫੈਮਿਲੀ ਤੁਹਾਨੂੰ ਪਤਾ ਹੀ ਹੈ ਕਿਵੇਂ ਹੁੰਦੀ ਹੈ ਨਾ, ਸਾਂਭ ਸੰਭਾਲ ਕਰਦੀ ਹੈ। ਆਜੋ ਵੀਰੇ, ਆਪਾਂ ਉੱਪਰੋਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਉੱਪਰ ਵੀ ਇੱਕ ਰੂਮ ਬਣਿਆ ਹੋਇਆ ਹੈ, ਆਪਾਂ ਕਹਿ ਸਕਦੇ ਹਾਂ ਗੈਸਟ ਰੂਮ, ਜਿਵੇਂ ਬੈਠਕ ਟਾਈਪ ਹੁੰਦਾ ਨਾ, ਇਹ ਵੀ ਖੁੱਲ੍ਹਾ ਵੀ ਸਾਰਾ ਕਲਰ ਕੀਤਾ ਹੋਇਆ ਹੈ। ਤੇ ਪੱਥਰ ਸਾਰੇ ਲੱਗਿਆ, ਉੱਪਰ ਵੀ ਲੱਗਿਆ, ਉੱਪਰਲੀ ਛੱਤ ਤੇ, ਤੇ ਬਾਹਰ ਖੁੱਲੇ ਏਰੀਏ ਦੇ ਵਿੱਚ ਤੁਸੀਂ ਦੇਖੋਗੇ ਕੋਠੀ ਦੇ, ਤੇ ਇੱਥੇ ਵੀ ਪੱਥਰ ਲੱਗਿਆ ਹੋਇਆ। ਉੱਪਰੋਂ ਮੈਂ ਲੋਕੇਸ਼ਨ ਦਿਖਾ ਦਿੰਦਾ ਆ, ਦੂਰ ਤੱਕ ਨਿਗਾਹ ਮਾਰੋਗੇ ਸਾਰੇ ਤੁਹਾਨੂੰ ਲੋਕ ਟਾਈਲ ਮਿਲੂਗੀ। ਆ ਪਸ਼ੂਆਂ ਵਾਲਾ ਫੇਰ ਆ ਗਿਆ। ਤੇ ਇਹ ਲੋਕੇਸ਼ਨ ਬਿਲਕੁਲ ਖੇਤਾਂ ਦੀ ਬਾਹਰ-ਬਾਹਰ, ਪਿੰਡ ਤੋਂ ਬਿਲਕੁਲ ਜਮਾਂ ਫਿਰਨੀ ਤੇ ਤੁਹਾਨੂੰ ਕੋਠੀ ਹੀ ਮਿਲੂਗੀ। ਉੱਪਰਲੀ ਤੁਹਾਨੂੰ ਲੋਕੇਸ਼ਨ ਦਿਖਾ ਦਿੰਦਾ, ਉੱਪਰ ਟੈਂਕੀ ਵਗੈਰਾ ਪਾਣੀ ਵਾਲੀ ਬਣੀ ਹੋਈ ਹੈ। ਫਿਰ ਉੱਪਰਲੀ ਜਗ੍ਹਾ ਦੇ ਨਾਲ ਪਰਲੇ ਪਾਸੇ ਫਿਰ ਖੋਲੋਗੇ, ਫਿਰ ਤੁਹਾਨੂੰ ਥੋੜਾ ਜਿਹਾ ਖੁੱਲੀ ਜਿਹੀ ਜਗ੍ਹਾ ਮਿਲ ਜੂਗੀ ਇੱਥੇ ਬੈਠਣ ਨੂੰ, ਫਿਰ ਤੁਹਾਨੂੰ ਓਪਨ ਜਗ੍ਹਾ ਮਿਲ ਜੂ। ਇੱਥੋਂ ਫਿਰ ਪੌੜੀਆਂ ਚੜ੍ਹ ਕੇ ਤਾਂ ਤੁਸੀਂ ਜਾ ਸਕਦੇ ਹੋ, ਟੈਂਕੀ ਆ ਗਈ। ਚਲੋ ਇਹ ਸਾਰੀ ਗੱਲਬਾਤ ਕੋਠੀ ਦੀ ਤੁਹਾਨੂੰ ਮੈਂ ਵੀਡੀਓ 'ਚ ਦਿਖਾਤੀ ਹੈ। ਬਾਕੀ ਗੱਲਬਾਤ ਬਾਈ ਨਾਲ ਆਪਾਂ ਖੁਦ ਨਾਲ ਕਰਦੇ ਹਾਂ, ਸਾਹਮਣੇ ਖੜਾ ਹੈ। ਹਾਂਜੀ ਬਾਈ ਜੀ, ਕੀ ਹਾਲ ਨੇ, ਕੀ ਨਾਮ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਜੀ।
ਤੇ ਆਪਾਂ ਪਿਛਲੀ ਵੀਡੀਓ ਪਾਈ ਸੀ ਤੇ ਕਾਫੀ ਵੀਰਾਂ ਨੇ ਤੁਹਾਨੂੰ ਫੋਨ ਵਗੈਰਾ ਵੀ ਕੀਤੇ ਹੋਣੇ ਆ। ਦੋਨੇ ਕੋਠੀਆਂ ਵਿਕਾਊ ਆ ਫਿਰ ਆਪਣੀਆਂ?
ਦੋਨੇ ਸੇਲ।
ਤੇ ਉਹ ਆਪਣਾ ਰਜਿਸਟਰੀ ਵਾਲੀ ਜਗ੍ਹਾ ਨਹੀਂ ਹੈਗੀ?
ਉਹ ਰਜਿਸਟਰੀ ਵਾਲੀ ਜਗ੍ਹਾ ਨਹੀਂ, ਇਹਦੀ ਰਜਿਸਟਰੀ ਹੋਊਗੀ, 26 ਮਰਲੇ ਥਾਂ ਇਹ।
ਠੀਕ ਹੈ।
ਜੇ ਕਿਸੇ ਨੇ ਲੈਣਾ, ਸਾਰੀ ਕੋਠੀ ਵਿੱਚ ਬਣੀ ਹੈ, ਵਿੱਚ ਬਾਕੀ ਸਭ ਪਾਸੇ ਤੇ ਖੁੱਲਾ ਸ਼ੈੱਡ ਸੁੱਡ ਪਾਇਆ।
ਸ਼ੈੱਡ should ਪਾਇਆ ਹੋਇਆ, ਮੰਨ ਲਾ ਕੋਈ ਪਸ਼ੂ ਰੱਖਣਾ, ਮਸ਼ੀਨਰੀ ਰੱਖਣੀ ਹੈ ਕੋਈ ਵੀ ਹੈ ਹਨਾ। ਤੇ ਪਿੰਡ ਦੀ ਫਿਰਨੀ ਹੈ ਨਾ, ਤੇ ਆਪਾਂ ਕਿਹੜੇ ਪਿੰਡ 'ਚ ਖੜੇ ਆ?
ਪਿੰਡ Bambiha, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਦੋਨੇ ਕੋਠੀਆਂ ਸੇਲ ਕਰਕੇ ਤੁਸੀਂ ਇੱਥੋਂ ਸ਼ਿਫਟ ਹੋਣਾ ਹੁਣ। ਠੀਕ ਹੈ ਬਾਈ ਜੀ, ਕੋਈ ਗਾਹਕ ਹੋਇਆ ਵੀਰ, ਕੋਈ ਪਰਿਵਾਰ ਰਹਿਣ ਵਾਲਾ ਸ਼ਹਿਰੀ ਹੋਇਆ ਤਾਂ ਰਜਿਸਟਰੀ ਵਾਲੀ ਜਗ੍ਹਾ ਲੱਭਦਾ ਹੋਇਆ, ਤੁਹਾਡੇ ਵਾਸਤੇ ਬੈਸਟ ਆ, ਤੁਸੀਂ ਲੈ ਸਕਦੇ ਹੋ। ਕੀ ਰੇਟ ਤੱਕ ਬਣੂਗੀ ਬਾਈ ਜੀ ਇਹ? ਸਹੀ ਦੱਸਿਓ ਜਾਇਜ਼।
ਇਹਦਾ 35 ਲੱਖ ਰੁਪਇਆ ਮੰਗਦੇ ਆ, ਮੌਕੇ ਤੇ ਮਾਣ ਤਾਨ ਕਰਦੇ ਆ।
ਮਤਲਬ 35 ਲੱਖ ਰੁਪਏ ਤੁਹਾਡੀ ਮੰਗ ਆ ਗਈ ਕੋਠੀ ਦੀ। ਠੀਕ ਆ ਬਾਈ ਜੀ, ਡਬਲ ਪੋਰਚਰ ਕੋਠੀ ਹੈ ਤੇ 35 ਲੱਖ ਰੁਪਏ ਬਾਈ ਕਹਿੰਦਾ ਅਸੀਂ ਮੰਗਦੇ ਆ। ਬਾਕੀ ਗੱਲਬਾਤ ਸਾਰੀ ਜਦੋਂ ਬੰਦਾ ਇੱਥੇ ਆਉਂਦਾ ਹਨਾ, ਉਦੋਂ ਗੱਲਬਾਤ ਕਰੇ ਤੋਂ ਪਤਾ ਲੱਗਦਾ ਵੀ ਕਿੰਨੇ ਕੁ ਪੈਸਿਆਂ ਦੀ ਛੋੜ ਹੁੰਦੀ ਹੈ ਜਾਂ ਤੁਹਾਨੂੰ ਪਸੰਦ ਆ ਨਹੀਂ ਪਸੰਦ ਹੈ। ਕਾਫੀ ਗੱਲਾਂ ਵੇਖਣ ਵਾਲੀਆਂ ਹੁੰਦੀਆਂ, ਜੋ ਬੰਦਾ ਖੁਦ ਘਰੇ ਆ ਕੇ ਚੱਲ ਕੇ ਆਉਂਦਾ ਉਦੋਂ ਇਹ ਚੀਜ਼ਾਂ ਕਲੀਅਰ ਹੁੰਦੀਆਂ।
ਮੌਕੇ ਤੇ।
ਜਰੂਰ ਪਹੁੰਚਿਓ। ਤੇ ਬਾਈ ਜੀ ਦਾ ਮੈਂ ਨੰਬਰ ਬੁਲਾ ਦੇਵਾਂ ਇੱਥੇ, ਪਿਛਲੇ ਵੀਡੀਓ 'ਚ ਨੰਬਰ ਵੈਸੇ ਹੈਗਾ ਸੀ, ਤੁਸੀਂ ਬਾਈ ਜੀ ਆਪਣੇ ਮੂੰਹ ਨਾਲ ਵੀ ਨੰਬਰ ਬੋਲ ਦਿਓ ਦੁਬਾਰੇ।
987750 ਪੂਰਾ 955।
98775।
ਪੂਰਾ 955।
ਇਹੀ ਬਾਈ ਕਾਲ ਚੱਕੂਗਾ ਜਿਹੜੇ ਬੰਦੇ ਦਾ ਪਹਿਲਾ ਨੰਬਰ ਪਾਇਆ ਸੀ। ਠੀਕ ਹੈ, ਬਾਈ ਦਾ ਨਾਮ ਕੁਲਦੀਪ ਸਿੰਘ ਹੈ। ਦੋਨੇ ਕੋਠੀਆਂ ਦੋਨੇ ਭਰਾਵਾਂ ਦੀਆਂ। ਬਾਈ ਫੌਜੀ ਸੀਗਾ, ਨਹੀਂ ਤਾਂ ਮੈਂ ਫੌਜੀ ਨਾਲ ਤੁਹਾਨੂੰ ਗੱਲਬਾਤ ਕਰਾਉਂਦਾ, ਬਾਈ ਜੀ ਤੁਹਾਨੂੰ ਪਤਾ ਡਿਊਟੀ ਤੇ ਹੋਣਗੇ। ਤੇ ਠੀਕ ਹੈ ਜੀ, ਜਰੂਰ ਸੰਪਰਕ ਕਰਿਓ। ਪਰਿਵਾਰ ਦੇ ਰਹਿਣ ਵਾਸਤੇ ਦੋਨੇ ਕੋਠੀਆਂ ਬੈਸਟ ਹੈ, ਦੋਨੇ ਲੋਕੇਸ਼ਨਾਂ ਵਧੀਆ, ਉਹ ਵੀ ਗੁਆਂਢ ਚੰਗਾ ਤੇ ਇਹ ਤਾਂ ਫਿਰਨੀ ਤੋਂ ਬਾਹਰ ਬਾਹਰ ਹੀ ਹੈਗਾ, ਇੱਥੇ ਗੁਆਂਢ ਦੀ ਕੋਈ ਚੱਕਰ ਚਿੰਤਾ ਵਾਲੀ ਗੱਲ ਕੋਈ ਹੈ ਨਹੀਂ ਆ। ਠੀਕ ਹੈ ਬਾਈ ਜੀ, ਜਰੂਰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਬਾਈ ਜੀ ਨੂੰ ਫੋਨ ਕਰਿਓ। ਧੰਨਵਾਦ।